ਮੈਂ ਕੀਰਤਨ ਕਰਨ ਵਾਸਤੇ ਸਾਡਾ ਜੱਥਾ ਅਸੀਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ ਗਏ ਔਰ ਉੱਥੋਂ ਅਸੀਂ ਸਾਡੇ ਇੱਕ ਮਿੱਤਰ ਨੇ ਪਟਿਆਲੇ, ਬਾਬਾ ਸੁਖਦੇਵ ਸਿੰਘ ਜੀ, ਉਹਨਾਂ ਦਾ ਸਾਨੂੰ ਫੋਨ ਆਇਆ ਵੀ ਸਾਡੇ ਘਰ ਤੁਸੀਂ ਨਾ ਆਉਣਾ ਹੈ ਜ਼ਰੂਰ।
ਜੀ।
ਦੁਪਹਿਰ ਦਾ ਪ੍ਰਸ਼ਾਦਾ ਉਹਨਾਂ ਨੇ ਤਿਆਰ ਕਰ ਲਿਆ।
ਜੀ।
ਔਰ ਜਦੋਂ ਅਸੀਂ ਉੱਥੇ ਜਾ ਕੇ ਗੱਡੀ ਖੜ੍ਹੀ ਕੀਤੀ ਨਾ ਉਹਨਾਂ ਦੇ ਗੇਟ ਅਗਾੜੀ, ਉਹਨਾਂ ਨੇ ਉੱਥੇ ਮੇਰੇ ਖਿਆਲ ਸੌ ਤੋਂ ਵੱਧ ਸੰਗਤ ਇਕੱਠੀ ਕੀਤੀ ਸੀ ਹਾਂਜੀ, ਔਰ ਉਹ ਹੱਥ ਦੇ ਵਿੱਚ ਫੁੱਲਾਂ ਦੀਆਂ ਮਾਲਾ ਲੈ ਕੇ, ਫੁੱਲਾਂ ਦੀ ਵਰਖਾ ਉਹਨਾਂ ਨੇ ਕੋਠਿਆਂ ਦੇ ਉੱਤੇ ਫੁੱਲ ਦੇ ਕੇ ਖਿਲਾਰਿਆ।
ਕਿ ਸਾਡੇ ਘਰੇ ਆ ਰਹੇ ਨੇ ਰਾਗੀ ਸਿੰਘ। ਫੁੱਲ ਰੱਖਿਆ। ਜੀ।
ਔਰ ਸੱਚ ਜਾਣਿਓ, ਮੇਰਾ ਮਨ ਉਸ ਵੇਲੇ ਭਰ ਗਿਆ, ਕਿਉਂਕਿ ਇਹ ਜੋ ਦਾਤ ਹੈ ਸਤਿਗੁਰੂ ਜੀ ਦੀ ਹੈ ਨਾ, ਔਰ ਸਤਿਗੁਰੂ ਜੀ ਦੇ ਸਾਨੂੰ ਕੋਈ ਕੋਈ ਨਹੀਂ ਜਾਣਦਾ।
ਜੀ। ਜੀ ਜੀ। ਜੀ।
ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਕਿਉਂਕਿ ਸਾਡਾ ਸਾਡੇ ਵਿੱਚ ਕੁਝ ਨਹੀਂ ਹੈ।
ਜੀ।
ਔਰ ਮੈਂ ਮੇਰੀਆਂ ਅੱਖਾਂ ਦੇ ਵਿੱਚੋਂ ਉਸ ਵੇਲੇ ਬੜਾ ਮੈਨੂੰ ਰੋਣ ਆਇਆ ਵੀ ਇਹ ਸਤਿਗੁਰ ਸੱਚੇ ਪਾਤਸ਼ਾਹ, ਸਾਨੂੰ ਕੋਈ ਜਾਣਦਾ ਵੀ ਨਹੀਂ ਤੇ ਅੱਜ ਸੰਗਤ ਇਹ ਸਿਰਫ ਤੇਰੀ ਮਹਿਮਾ ਹੈ, ਕਿਉਂਕਿ ਅਸੀਂ ਤੇਰਾ ਸ਼ਬਦ ਗਾਉਂਦੇ ਹਾਂ ਨਾ, ਅਸੀਂ ਤੇਰਾ ਸ਼ਬਦ ਪੜ੍ਹਦੇ ਹਾਂ, ਇਹ ਤੇਰੇ ਸ਼ਬਦ ਦੀ ਵਡਿਆਈ ਹੈ।
ਬਿਲਕੁਲ। ਜੀ ਜੀ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ।
ਜੀ।
ਵੀ ਸਾਨੂੰ ਕੋਈ ਨਹੀਂ ਜਾਣਦਾ, ਇਹ ਵਡਿਆਈਆਂ, ਇਹ ਫੁੱਲਾਂ ਦੀਆਂ ਵਰਖਾਂ, ਇਹ ਸਭ ਤੇਰੇ ਨਾਂ ਤੇ ਆ, ਸਾਡੇ ਉੱਤੇ ਨਹੀਂ ਹੈ।
ਜੀ।
ਕਿਤੇ ਸਾਨੂੰ ਹੰਕਾਰ ਨਾ ਹੋ ਜਾਵੇ ਵੀ ਇਹ ਸਾਡੇ ਉੱਤੇ ਫੁੱਲਾਂ ਦੀਆਂ ਵਰਖਾਂ ਹੋ ਰਹੀਆਂ। ਨਹੀਂ, ਇਹ ਤੇਰੇ ਨਾਮ ਤੇ ਆ। ਅਸੀਂ ਜਿਹੜਾ ਤੇਰਾ ਨਾਮ ਜਪਦੇ ਹਾਂ, ਅਸੀਂ ਤੇਰਾ ਜਿਹੜਾ ਸ਼ਬਦ ਪੜ੍ਹਦੇ ਹਾਂ, ਉਸ ਸ਼ਬਦ ਤੇ ਫੁੱਲਾਂ ਦੀਆਂ ਵਰਖਾਂ ਹੋ ਰਹੀਆਂ ਨੇ। ਕਿਤੇ ਸਾਨੂੰ ਇਹ ਹੰਕਾਰ ਨਾ ਕਿਤੇ ਹੋ ਜਾਵੇ।
ਕਿ ਸਾਡੇ ਕਰਕੇ। ਬਿਲਕੁਲ ਜੀ, ਜਿਹੜਾ ਗੁਰੂ ਸਾਹਿਬ ਵਿੱਚ ਸੰਗਤ ਹਰ ਪ੍ਰਭ ਵਸੇ ਜੀ ਉਹ, ਤੇ ਗੁਰੂ ਸਾਹਿਬ ਆਪ ਹੀ ਮਾਣ ਦਿੰਦੇ ਨੇ, ਆਪ ਹੀ ਸਨਮਾਨ ਕਰਦੇ ਨੇ।
ਬਿਲਕੁਲ ਜੀ, ਬਿਲਕੁਲ ਜੀ,
ਨਹੀਂ ਤਾਂ ਅੱਜ ਦਾ ਜਿੱਦਾਂ ਦਾ ਯੁੱਗ ਆ, ਜਿੰਨੀ ਈਰਖਾ ਬਾਜੀ, ਜਿੰਨਾ ਅਸੀਂ ਇੱਕ ਦੂਜੇ ਨਾਲ ਆਪਣੀਆਂ ਖਿੱਝ ਖਿੱਝ ਰੱਖਦੇ ਹਾਂ, ਤੜ ਰੱਖਦੇ ਹਾਂ, ਕਿਸੇ ਦੂਸਰੇ ਬੰਦੇ ਨੂੰ ਸਨਮਾਨ ਦੇਣਾ ਹਰ ਵੱਸ ਦੀ ਗੱਲ ਨਹੀਂ ਕਿਸੇ ਦੇ।
ਬਿਲਕੁਲ ਜੀ, ਬਿਲਕੁਲ ਜੀ,
ਇਹ ਗੁਰੂ ਸਾਹਿਬ ਹੀ ਵਿੱਚ ਵਰਤ ਕੇ ਸੰਗਤ ਦੇ ਵਿੱਚ ਆਪ ਹੀ ਆਪਣੇ ਪਿਆਰਿਆਂ ਦਾ ਸਨਮਾਨ ਕਰਾ ਲੈਂਦੇ।
ਬਿਲਕੁਲ ਜੀ।